SGPC ਸੈਕਟਰੀ ਪ੍ਰਤਾਪ ਸਿੰਘ ਨੇ ਗੁਰੂ ਧਾਮਾਂ ਤੇ ਸਰਕਾਰੀ ਕਬਜ਼ਿਆਂ ਦੀ ਕੜੇ ਸ਼ਬਦਾਂ 'ਚ ਨਿੰਦਾ ਕੀਤੀ ਹੈ ਤੇ ਕਿਹਾ ਹੈ ਕਿ ਮਹਾਰਾਸ਼ਟਰ ਦੀ ਸ਼ਿਵ ਸੈਨਾ ਦੀ ਏਕਨਾਥ ਸ਼ਿੰਦੇ ਸਰਕਾਰ ਨੇ ਸਿੱਖ ਮਾਮਲੇ ਵਿੱਚ ਸਿੱਧਾ ਦਖਲ ਦਿੰਦੇ ਹੋਏ ਸੱਚਖੰਡ ਅਬਿਚਲ ਨਗਰ ਹਜ਼ੂਰ ਸਾਹਿਬ ਦੇ ਬੋਰਡ ਦੇ ਐਕਟ ਵਿੱਚ ਤਬਦੀਲੀ ਕਰਕੇ ਸਾਰੇ ਮੈਂਬਰਾਂ ਦੀ ਗਿਣਤੀ 'ਚ ਵਾਧਾ ਕੀਤਾ ਤੇ ਇਸ ਦੇ ਲਈ ਸਰਕਾਰ ਨੇ ਮਹਾਰਾਸ਼ਟਰ ਵਿਧਾਨ ਸਭਾ ਵਿੱਚ ਇੱਕ ਬਿੱਲ ਪੇਸ਼ ਕਰਕੇ ਐਕਟ ਵਿੱਚ ਸੋਧ ਕਰਕੇ ਸਰਕਾਰ ਵੱਲੋਂ ਨਾਮਜ਼ਦ ਸੱਤ ਮੈਂਬਰਾਂ ਦੀ ਗਿਣਤੀ ਨੂੰ ਵਧਾ ਕੇ ਬਾਰਾਂ ਕੀਤਾ ਹੈ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਅਸੀਂ ਪਹਿਲਾਂ ਵੀ ਕਈ ਵਾਰ ਕਹਿ ਚੁੱਕੇ ਹਾਂ ਕਿ ਸਰਕਾਰਾਂ ਜਿਹੜੀਆਂ ਉਹ ਸਿੱਖ ਧਰਮ ਵਿੱਚ ਸਿੱਧਾ ਦਖਲ ਦੇ ਰਹੀਆਂ ਨੇ। ਹੁਣ ਨਵੀਂ ਉਦਾਹਰਨ ਤੁਸੀਂ ਵੇਖੋ ਕਿ ਜਿਹੜੀ ਤਖਤ ਸ੍ਰੀ ਹਜੂਰ ਸਾਹਿਬ ਆ, ਉਹਦਾ ਬੋਰਡ ਜਿਹੜਾ ਉਹ ਨਵਾਂ ਬਣਾਤਾ ਹੈ। ਉੱਨੀ ਸੌ ਛਪੰਜਾ ਵਾਲਾ ਐਕਟ ਖਤਮ ਕਰਕੇ ਦੋ ਹਜ਼ਾਰ ਚੌਵੀ ਵਾਲਾ ਐਕਟ ਲਾਗੂ ਕਰ ਦਿੱਤਾ ਗਿਆ। ਜਿਹੜਾ ਦੋ ਹਜ਼ਾਰ ਉੱਨੀ ਸੌ ਛਪੰਜਾ ਵਾਲਾ ਐਕਟ ਨੂੰ ਨਜ਼ਰਅੰਦਾਜ਼ ਕਰ ਦਿੱਤਾ ਗਿਆ। ਪਹਿਲਾਂ ਜਿਹੜਾ ਇਹ ਕਮੇਟੀ ਬਣਦੀ ਸੀ, ਉਸ ਵਿੱਚ shiromani gurdwara ਪ੍ਰਬੰਧਕ ਕਮੇਟੀ ਦੇ ਚਾਰ ਮੈਂਬਰ ਨਾਮਜ਼ਦ ਹੁੰਦੇ ਸੀ, ਜਦੋਂ ਕਿ ਹੁਣ ਦੋ ਕਰ ਦਿੱਤੇ ਗਏ ਨੇ। ਚੀਫ ਖਾਲਸਾ ਦੀਵਾਨ ਅਤੇ ਹਜ਼ੂਰੀ ਖਾਲਸਾ ਦੀਵਾਨ ਜਿਹੜਾ, ਉਹਦਾ ਵੀ ਇੱਕ ਇੱਕ ਮੈਂਬਰ ਨਾਮਜ਼ਦ ਕੀਤਾ ਜਾਂਦਾ ਸੀ, ਉਹ ਵੀ ਖਤਮ ਕਰਤਾ। ਅੱਗੇ ਸਰਕਾਰ ਜਿਹੜੀ ਉਹ ਤਿੰਨ ਮੈਂਬਰ ਨਾਮਜ਼ਦ ਕਰਦੀ ਸੀ, ਹੁਣ ਉਹਨਾਂ ਨੇ ਬਾਰਾਂ ਮੈਂਬਰ ਨਾਮਜ਼ਦ ਕਰਤੇ ਨੇ। ਤੇ ਐਮਪੀ ਜਿਹੜੇ ਸਿੱਖ ਐਮਪੀ ਸੀ, ਅੱਗੇ ਉਹ ਵੀ ਦੋ ਮੈਂਬਰ ਹੁੰਦੇ ਸੀ, ਹੁਣ ਉਹਨਾਂ ਨੇ ਉਹ ਵੀ ਮੈਂਬਰ ਨਹੀਂ ਪਾਏ। ਜਿਹੜੀ ਸਰਕਾਰ ਵਿੰਗੇ ਢੰਗ ਨਾਲ ਸਾਡੇ ਤਖਤਾਂ ਤੇ, ਸਾਡੇ ਗੁਰਦੁਆਰਾ ਸਾਹਿਬਾਨ ਦੇ ਪ੍ਰਬੰਧ ਦੀ ਦਖਲਅੰਦਾਜ਼ੀ ਕਰ ਰਹੀ ਆ, ਇਹਦੀ ਜਿੰਨੀ ਵੀ ਨਿਖੇਧੀ ਕੀਤੀ ਜਾਵੇ ਬਹੁਤ ਥੋੜ੍ਹੀ ਆ, ਕਿਉਂਕਿ ਇਹ ਸਿੱਧਾ ਹੀ ਸਿੱਖ ਧਰਮ ਤੇ ਅਟੈਕ ਆ, ਕਿਉਂਕਿ ਸਿੱਖਾਂ ਨੂੰ ਆਪਣੇ ਧਰਮ ਦੇ ਜਿਹੜੇ ਸਾਡੇ ਤਖਤ ਸਾਹਿਬਾਨ ਨੇ ਉਹਨਾਂ ਨੂੰ ਤੋੜਨ ਦੀ ਕੋਸ਼ਿਸ਼ ਆ, ਕਿਉਂਕਿ ਜਿਹੜੇ ਸਰਕਾਰ ਨਾਮਜ਼ਦ ਕਰੂਗੀ ਉਹਨਾਂ ਦਾ ਸਿੱਖੀ ਨਾਲ ਦੂਰ ਦਾ ਵੀ ਕੋਈ ਸੰਬੰਧ ਨਹੀਂ ਹੋਊਗਾ। ਇੱਕ ਜਿਹੜੇ ਮੈਂਬਰ ਦੂਜੇ ਮੈਂਬਰ ਨੇ ਜਾਂ ਨਾਮਜ਼ਦ ਜਿਸ ਤਰ੍ਹਾਂ ਸ਼੍ਰੋਮਣੀ ਕਮੇਟੀ ਕਰਦੀ ਆ, ਜਾਂ ਜਿਹੜੇ ਚੀਫ ਖਾਲਸਾ ਦੀਵਾਨ ਜਿਹੜਾ ਹਜ਼ੂਰੀ ਦੀਵਾਨ ਕਰਦੇ ਸੀਗੇ, ਉਹਨਾਂ ਦੀ ਮੈਂਬਰੀ ਜਿਹੜੀ ਉਹ ਘਟਾ ਕੇ ਜਾਂ ਖਤਮ ਕਰਕੇ ਉਹਨਾਂ ਨੂੰ ਵੀ ਨਜ਼ਰਅੰਦਾਜ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਇਹ ਸਿੱਖ ਧਰਮ 'ਚ ਸਿੱਧਾ ਦਖਲ ਆ। ਅੱਗੇ ਵੀ ਜਿਹੜਾ ਇਸੇ ਤਰ੍ਹਾਂ ਹੀ ਕੀਤਾ ਆ, ਜਿਵੇਂ ਦਿੱਲੀ 'ਚ ਕੀਤਾ, ਜਿਵੇਂ ਪਟਨਾ ਸਾਹਿਬ 'ਚ ਕੀਤਾ, ਇਦਾਂ ਹੀ ਹਜ਼ੂਰ ਸਾਹਿਬ 'ਚ ਕਰਤਾ, ਇਦਾਂ ਹੀ ਹਰਿਆਣਾ 'ਚ ਕਰਤਾ। ਹਰਿਆਣਾ 'ਚ ਸਿੱਧਾ ਹੀ ਦਖਲ ਦਿੱਤਾ ਸਰਕਾਰ ਨੇ, ਚਾਹੇ ਉਹ ਬੀਜੇਪੀ ਦੀ ਸਟੇਟ ਸਰਕਾਰ ਸੀ, ਚਾਹੇ ਉਹ ਸੈਂਟਰ ਸਰਕਾਰ ਸੀ, ਉਹਨਾਂ ਨੇ ਸਿੱਧਾ ਦਖਲ ਦੇ ਕੇ ਅੱਗੇ ਹਰਿਆਣਾ ਸਰਕਾਰ ਜਿਹੜੀ ਆ, ਹਰਿਆਣਾ ਕਮੇਟੀ ਆ, ਉਹਨੂੰ ਸ਼੍ਰੋਮਣੀ ਕਮੇਟੀ ਨੂੰ ਅਲੱਗ ਕੀਤਾ। ਹੁਣ ਇਸ ਤਖਤ ਤੇ, ਤਖਤ ਸ੍ਰੀ ਹਜ਼ੂਰ ਸਾਹਿਬ ਵਿਖੇ ਸ਼੍ਰੋਮਣੀ ਕਮੇਟੀ ਦੀ ਜਿਹੜੀ ਉਹ ਜਿਹੜੀ ਮੈਂਬਰਸ਼ਿਪ ਘਟਾਤੀ ਆ, ਕਿੱਥੇ ਚਾਰ ਹੁੰਦੇ ਸੀ ਕਿੱਥੇ ਦੋ ਕਰਕੇ। ਇਹ ਤੋਂ ਐਂ ਲੱਗਦਾ ਹੈ ਕਿ ਸਰਕਾਰਾਂ ਜਿਹੜੀਆਂ ਹੁਣ ਸਾਡੇ ਜਿਹੜੇ ਤਖਤਾਂ ਤੇ ਉਹ ਕਾਬਜ਼ ਹੋਣਾ ਚਾਹੁੰਦੀਆਂ ਨੇ, ਚਾਹੇ ਉਹ ਵਿੰਗੇ ਟੇਢੇ ਢੰਗ ਨਾਲ ਹੋ ਵੀ ਗਈਆਂ ਨੇ, ਪਰ ਉਹ ਹੁਣ ਤਾਂ ਸਿੱਧੇ ਹੀ ਨੰਗਾ ਚਿੱਟਾ ਹੀ ਆ ਕਿ ਇਹ ਸਰਕਾਰ ਜਿਹੜੀ ਉਸ ਤਖਤ ਤੇ ਕਾਬਜ਼ ਹੋ ਚੁੱਕੀ ਆ, ਚਾਹੇ ਉਹ ਇਹ ਮੈਂਬਰ ਨਾਮਜ਼ਦ ਕਰਕੇ ਹੋ ਗਈ ਆ, ਚਾਹੇ ਉਹ ਉਹਦਾ ਦਾ ਜਿਹੜਾ ਮੁਖੀ ਆ ਤਖਤ ਦਾ, ਉਹਨੂੰ ਨਾ ਜਿਸ ਤਰ੍ਹਾਂ ਪ੍ਰਧਾਨ ਉੱਥੋਂ ਦਾ ਜਾਂ ਕਹਿ ਸਕਦੇ ਆ ਜਾਂ ਚੇਅਰਮੈਨ ਕਹਿ ਸਕਦੇ ਆ, ਉਹਨੂੰ ਲਾ ਕੇ ਉਹ ਸਿੱਧੀ ਹੀ ਸਰਕਾਰੀ ਦਖਲ ਜਿਹੜਾ ਉਹ ਤਖਤ ਸਾਹਿਬ ਤੇ ਕਰ ਦਿੱਤਾ ਗਿਆ।